ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਅੰਦਰ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇਸ ਸਾਲ ਸਰਕਾਰ ਨੇ ਪੰਜਾਬ ਦੇ ਵਿੱਚੋਂ ਕਿੰਨੇ ਟਨ ਝੋਨਾ ਖਰੀਦਿਆ, ਕਿਸ ਰੇਟ ਤੇ ਖਰੀਦਿਆ, ਕਿਸ ਮੌਚਰ ਤੇ ਖਰੀਦਿਆ, ਕਿੰਨੇ ਲੱਖਾਂ ਦਾ ਜਾਂ ਕਿੰਨੇ ਕਰੋੜਾਂ ਦਾ ਖਰੀਦਿਆ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਦੱਸਿਆ ਕਿ ਸਾਉਣੀ ਦੇ ਸੀਜ਼ਨ 2024-2025 ਦੌਰਾਨ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬੜੇ ਹੀ ਸੁਚਾਰੂ ਤਰੀਕੇ ਦੇ ਨਾਲ ਝੋਨੇ ਦੀ ਖਰੀਦ ਹੋਈ ਹੈ। ਉਹਨਾਂ ਨੇ ਸਾਰੇ ਹੀ ਕਰਮਚਾਰੀਆਂ ਤੇ ਅਫਸਰਾਂ ਦਾ ਬੜਾ ਹੀ ਧੰਨਵਾਦ ਤੇ ਤਾਰੀਫ ਕੀਤੀ। ਉਹਨਾਂ ਨੇ ਦੱਸਿਆ ਕਿ ਇਸ ਸਾਲ ਦੇ ਵਿੱਚ 173.53 ਲੱਖ ਟਨ ਝੋਨੇ ਦੀ ਖਰੀਦ ਚੰਗੇ ਤਰੀਕੇ ਦੇ ਨਾਲ ਕੀਤੀ ਗਈ ਹੈ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਟਨ ਦੇ ਵਿੱਚ 10 ਕੁਆਂਟਲ ਹੁੰਦੇ ਹਨ ਤੇ ਇੱਕ ਕੁਆਂਟਲ ਦੇ ਵਿੱਚ 100 ਗ੍ਰਾਮ, 100 ਕਿਲੋ ਹੁੰਦੇ ਹਨ। ਇਸ ਸਾਲ ਦਾ ਝੋਨੇ ਦਾ ਸਰਕਾਰੀ ਰੇਟ ਜੋ ਸੀਗਾ 2320 ਰੁਪਏ ਰੱਖਿਆ ਗਿਆ ਸੀਗਾ ਸਰਕਾਰੀ ਰੇਟ, ਤੇ ਇਸ ਸਾਲ ਸਰਕਾਰ ਨੇ ਅੰਦਾਜ਼ਾ 28,000 ਕਰੋੜ ਤੋਂ ਲੈ ਕੇ 30,000 ਕਰੋੜ ਦੇ ਆਸੇ-ਪਾਸੇ ਝੋਨੇ ਦੀ ਜੋ ਖਰੀਦ ਹੈਗੀ ਆ, ਉਹ ਕੀਤੀ ਆ। ਕਿਸਾਨਾਂ ਦੇ ਕੋਲੋਂ ਇਹ ਝੋਨਾ ਪੰਜਾਬ ਦਿਆਂ ਕੋਲੋਂ ਲਿਆ ਗਿਆ। ਇਸ ਸਰਕਾਰ ਨੇ ਜੋ ਝੋਨੇ ਦਾ ਗਿੱਲ ਜਾਂ ਮੋਚਰ ਜਾਂ ਆਪਾਂ ਕੁਛ ਵੀ ਕਹਿ ਲਈਏ, ਗਿੱਲਾ ਝੋਨਾ ਰੱਖਿਆ ਹੈ, ਉਹ 18 ਤੋਂ 23 ਤੱਕ ਮੋਚਰ ਰੱਖਿਆ ਗਿਆ। ਸਰਕਾਰ ਦੇ ਵੇਰਵੇ ਅਨੁਸਾਰ ਸਾਰਾ ਝੋਨਾ ਇਸ ਮੋਚਰ ਦੇ ਵਿੱਚ ਵਿੱਚ ਹੀ ਖਰੀਦਿਆ ਗਿਆ ਹੈ। ਹੋਰ ਨਵੀਆਂ ਜਾਣਕਾਰੀਆਂ, ਗੱਲਾਂ ਬਾਤਾਂ ਸੁਣਨ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਜੀ।